ਉੱਪਰ ਪਹੁੰਚਾ ਕੇ ਬਿਰਗੋ ਬਹਲ ਕਰ ਦੇਣਾ ਕਿਹੜਾ ਦਫ਼ਤਰ ਹੈਗਾ ਉਸੇ ਆ ਗੱਲ ਕਰ ਦਫ਼ਤਰ ਕੋਈ ਚੰਗੀ ਤਰ੍ਹਾਂ ਕਰਾਂ ਇਹ ਕੋਈ ਚੱਕਰ ਨਹੀਂ ਆ ਤਾਂ ਅੰਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਹੈ ਤੁਹਾਨੂੰ ਉੱਪਰ ਪਹੁੰਚਾ ਕੇ ਬਿਰਗੋ ਬਹਲ ਕਰ ਦੇਣਾ ਤੁਹਾਨੂੰ ਦੱਸਿਆ ਕਰ ਵੀ ਹੁੰਦੀ ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਥੋੜੀ ਸਰਕਾਰ ਆ ਜੋ ਮਰਜ਼ੀ ਕਰੋ ਉਹਦੇ ਜਿਹੜਾ ਗੁੱਫਾ ਕੋਈ ਫਿਰਦੀ ਥੋੜੀ ਉਹਦੀ ਨੇ ਹਾਂ ਜੇ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲਓ ਕੋਈ ਨਹੀਂ ਕੋਈ ਨਹੀਂ ਆ ਭੈਣ ਕਾਲਾ ਕੋਟਾ ਤੂੰ ਭੈਣ ਪਾਈ ਤੂੰ ਪਹਿਲਾਂ ਪੁਸ਼ਟੀ ਕਰਦਾ ਫਿਰ ਕਰਾ ਉਹਦੇ ਸਮਝ ਦੀ ਗੱਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜ ਵੇ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀ ਜਿਹੜੀ ਮਰਜ਼ੀ ਪੈਣ ਵਾਲੋ ਯਾਰ ਹੋਰ ਦਾ ਅਮਰਾਲਾ ਮਹਾ ਕੌਣ ਹੈ ਜੋਧਾ ਬੋਨਾ ਜੋਧਾ ਮਹਰਾਜ ਵਾਲਾ ਹਾਂ ਭਾਈ ਉਹਦੇ ਕਿਵੇਂ ਹੈ ਠੀਕ ਹੈ ਮੇਰੀ ਗੱਲ ਸੁਣ ਮੈਨੂੰ ਮੈਂਨੂੰ ਰਾਜੂ ਜੱਠੇ ਨੂੰ ਫੋਨ ਅੱਛਾ ਮੇਰਾ ਫੋਨ ਬੈਟਰੀ ਚਾਰਜ ਲੱਗਾ ਮੁੜ ਕੇ ਮਰਾਜੂ ਜੱਠੇ ਨੂੰ ਦੁਬਾਰੇ ਫੋਨ ਲਾ ਲਿਆ ਹਾਂ ਮੈਂ ਕਹ ਤੂੰ ਦੱਲੇ ਦੁੱਲੇ ਲੇਖੀ ਆ ਨਾ ਮਾਕੇ ਯਾਰ ਪਹਿਲੀ ਗੱਲ ਤਾਂ ਐਮਐਲਏ ਸਾਡੀ ਬਾਜ ਨਹੀਂ ਤੁਸੀਂ ਮੈਂ ਕਿਹਾ ਵੀਡੀਓ ਪਾਤੀ ਜਾ ਕੇ ਇਹ ਅਜਾ ਤੇ ਪੌਣਾ ਦੱਲਾ ਦੇਖ ਜਿਹਨੇ ਮਹ ਪਾਈ ਆ ਉਹ ਦੱਲਾ ਮ ਹਣਾ ਤੇ ਮੈਂ ਕਮੈਂਟ ਕੀਤਾ ਤੇ ਪਹਿਲੀ ਵਾਰ ਤੁਹਾਨੂੰ ਪਤਾ ਐਮਐਲਏ ਦੀ ਬਾਜ ਆ ਗਈ ਤੁਸੀਂ ਪੋਸਟਿਕਾ ਤੋਂ ਬਿਨੇ ਜਾ ਕੇ ਵੀਡੀਓ ਪਾਤੀ ਯਾਰ ਇਹਦੀ ਗੱਲ ਦਾ ਜਵਾਬ ਵੀਰੇ ਐਮਐਲਏ ਨੂੰ ਦੇ ਸਕਦੇ ਆਂ ਅਸੀਂ ਹੂੰ ਉਹਨੂੰ ਕੌਣ ਲਾਇਆ ਉਹਨੂੰ ਇੱਥੇ ਨਹੀਂ ਲਾਇਆ ਸੀ ਕਿ ਛੋਟੀ ਐ ਇਹ ਤੁਹਾਡੇ ਐਮਐਲਏ ਦਾ ਪੀਏ ਦਾ ਨੰਬਰ ਵੀ ਹੋ ਸਕਦਾ ਕਿਸੇ ਕੋਲ ਮੈਂ ਐਮਐਲਏ ਨੂੰ ਲਾਵਾਂਗੀ ਵੀਰੇ ਅਸੀਂ ਐਮਐਲਏ ਨਾਲ ਗੱਲ ਕਰਾਂਗੇ ਨਾ ਵੀ ਤੁਹਾਡੇ ਨਾਲ ਗੱਲ ਕਰਨੀ ਆ ਜੇ ਤੁਸੀਂ ਗੱਲ ਕਰਨੀ ਆ ਸਾਡਾ ਦਫ਼ਤਰ ਹੈਗਾ ਉੱਥੇ ਆ ਕੇ ਗੱਲ ਕਰ ਲਓ ਦਫ਼ਤਰ ਦਾ ਕੋਈ ਚੰਗੀ ਤਰ੍ਹਾਂ ਕਰਾਂ ਇਹਦਾ ਕੋਈ ਚੱਕਰ ਨਹੀਂ ਆਹ ਧਮਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਆ ਤੂੰ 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 ਚਾਕੇ ਬੜਗੋ ਬਹਿਲ ਕਰ ਦੇਣਾ ਤੂੰ ਤੂੰ ਪੁਸ਼ਟੀ ਕਰ ਸਕਦਾ ਪਹਿਲਾਂ ਮੈਂ ਪਾ ਰਿਕਾਰਡ ਕਰ ਲਾ ਯਾਰ ਇਹ ਮੇਰੇ ਸਨਦਾਰੀ ਹੋਣ ਕੀਤਾ ਪਰ ਜਿਹੜੀ ਤੂੰ ਲੈਂਗੁਏਜ ਜਿਹੜੀ ਤੂੰ ਲੈਂਗੁਏਜ ਵਰਤ ਰਿਹਾ ਅਸੀਂ ਭਾਵੇਂ ਲੱਖ ਵੋਟਰ ਜੁੜਿਆ ਮੋੜ ਬੰਦੇ ਨਾਲ ਯਾਰ ਅਸੀਂ ਭਾਵੇਂ ਹੱਥ ਹੱਲ ਕੀ ਕੰਮ ਕੀ ਕਰਦਾ ਬੰਦਾ ਉਹ ਕਈ ਨਾ ਤੇ ਜਿਹੜਾ ਮੈਂ ਪਰਚਾ ਕਰਦਾ ਮਾਮਾ ਦੇ ਪੁੱਤ ਮਰਵਾ ਤੇ ਕੋਈ ਸਾਡੇ ਨਾ ਛੋਡੀ ਸਰਕਾਰ ਆ ਸਾਡੇ ਤੇ ਕੇਸ ਕਰਦੇ ਹੋ ਤੁਹਾਨੂੰ ਲੱਗਦਾ ਤਾਂ ਕੇਸ ਕਰਦੇ ਹੋਦਰ ਤੇ ਕੋਈ ਨਹੀਂ ਸਭ ਕੁਝ ਕਰਾਂ ਕੋਈ ਗੱਲ ਨਹੀਂ ਤੁਸੀਂ ਕਰ ਲੋ ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ ਕਾਰਵਾਈ ਕਰੀਦੀ ਹੁੰਦੀ ਹੈ ਆ ਕਾਰਵਾਈ ਕਰੀ ਹੁੰਦਾ ਕਾਰ ਬੰਦ ਕਰ ਤੁਹਾਨੂੰ ਦੱਸਾਂ ਕਾਰਵਾਈ ਹੁੰਦੀ ਤੁਸੀਂ ਜਿਹੜਾ ਮਰਜ਼ੀ ਕਰ ਲੋ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਛੋਡੀ ਸਰਕਾਰ ਆ ਜੋ ਮਰਜ਼ੀ ਕਰੋ ਕੋਈ ਨਹੀਂ ਕੋਈ ਨਹੀਂ ਧਮਕੀ ਨਹੀਂ ਦੇਣੀ ਕਾਰਵਾਈ ਕਰੋ ਮੈਨੂੰ ਪਤਾ ਕੌਣ ਤਾਂ ਜਿਹੜਾ ਮਰਜ਼ੀ ਮਰਜ਼ੀ ਬੰਨ ਲੈ ਕੇ ਆਇਆ ਕੌਣ ਤਾਂ ਸੱਚਾ ਓ ਵੀਰੇ ਮੈਂ ਡੋਨਟ ਲੋਵਡ ਨਹੀਂ ਮੈਂ ਮੈਂ ਵੀਰੇ ਨਾਂ ਦਾ ਤੇਰੇ ਵਰਗੀ ਲੈਂਗੁਏਜ ਵਰਤਨੀ ਐ ਨਾ ਮੈਂ ਕਿਸੇ ਨੂੰ ਕਾਨਫਰੰਸ ਚ ਲੈਣਾ ਠੀਕ ਐ ਉਹ ਤਾਂ ਮੈਨੂੰ ਤੇਰੇ ਨਾਲ ਵੱਧ ਜ਼ਰੂਰੀ ਫੋਨ ਆਇਆ ਚੋ ਤਾਂ ਸੁਣਿਆ ਸੀ ਉਹ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ ਪਰ ਐਡਾ ਮਾਤਾ ਕਟਿਆ ਪੱਤਰਕਾਰ ਤੇਰਾ ਕਾ ਪਹਿਲੀ ਵਾਰ ਦੇਖਿਆ ਮੇਰੇ ਬਾਰੇ ਮੇਰੇ ਬਾਰੇ ਲਿਖਦੇ ਬਾਈ ਤੈਨੂੰ ਰੋਕਿਆ ਕਿਨੇ ਮੇਰੇ ਤੇ ਕੇਸ ਕਰਦੇ ਹੋ ਅਸੀਂ ਜ਼ਿੰਦਗੀ ਦੇ ਫੁੱਦੂ ਕੰਮ ਕਰੀ ਨਹੀਂ ਸਾਨੂੰ ਖਾਣ-ਪੀਣ ਖਾਣ ਦੇ ਹੁੰਦੇ ਆ ਆ ਵੀ ਯਹੀ ਤਾਂ ਪਾਗਲਾ ਮਾਰਦੇ ਐ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ ਜੇ ਤੂੰ ਲੱਗ ਜਦੇ ਬਾਤ ਤਿਰ ਸਾੜਾ ਜੇ ਦੋਹੇ ਕੋਲ ਕੀਤਾ ਤਾਂ ਮੈਨੂੰ ਕਹਿ ਰਹੇ ਆ ਤੂੰ ਕਰ ਦੇ ਉਹ ਕੰਮ ਕਰਦਾ ਕੇਸ ਕਰਦੇ ਹੋ ਸਾਲਾ ਕੇਸ ਕਰਦਾ ਸਾਲਾ ਕਿਫਾ ਕਿ ਨਿਪਟਦਾ ਹੁੰਦਾ ਤੇ ਇਹ ਜਿਹੜਾ ਮੁੱਖਾਂ ਕਰੇ ਤਰੀ ਤਿੰਨ ਦੀ ਉਹਦੀ ਸੁਣੋਂ ਨਾ ਤਾਕੀ ਕਰ ਸਕਦੇ ਆ ਹਾਂ ਜੇ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲਓ ਕੋਈ ਨਹੀਂ ਕੋਈ ਨਹੀਂ ਕੁੱਟਣਾ ਮਾਰ ਤਾ ਤੇਰਾ ਦੋਨੋਂ ਕੁੱਟ ਕੇ ਹੀ ਲੈਣਾ ਫੇਰ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ ਧੰਨਵਾਦ ਤੁਹਾਡਾ ਭੈਣ ਸਾਲਾ ਕੁੱਤਾ ਤੂੰ ਭੈਣ ਪਾਈ ਤੂੰ ਪਹਿਲਾਂ ਪੁੱਛੀ ਕਰਦਾ ਫੇਰ ਮੈਂ ਤਾਂ ਇੱਕ ਤਾਂ ਪਰਮਿਸ਼ਨ ਨਹੀਂ ਲਈ ਮੈਂ ਤੇਰੇ ਤੋਂ ਪਰਮਿਸ਼ਨ ਲਾ ਕੇ ਜਿਹੜਾ ਮੈਂ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਪਰਮਿਸ਼ਨ ਨਹੀਂ ਲਈ ਤਾਂ ਇੱਥੋਂ ਇਹਨੂੰ ਲੈਦਾ ਕੌਣ ਹੈ ਤੇ ਤੂੰ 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 ਕਿਹਦੇ ਪਰਮਿਸ਼ਨ ਲੈ ਤੀ ਮਾਨੂੰ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਤੂੰ ਕਿਹਦੇ ਲੱਗੀ ਪਰਮਿਸ਼ਨ ਬਸ ਮੈਂ ਲੈਂਦੀ ਆ ਮੇਰੇ ਤੇ ਕੇਸ ਕਰ ਦਿਓ ਯਾਰ ਸਾਲਾ ਕੇਸ ਕਰ ਦੂਗਾ ਤੂੰ ਗੰਦ ਬੰਦਾ ਸਾਲਾ ਆ ਗੰਦ ਹੋਰ ਹੋਰ ਗੱਡ ਲਾ ਵੀਰੇ ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਇਹ ਹੋ ਸਕਦਾ ਬਲਕਾਰ ਸਿੱਧੂ ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੋਸਟ ਵੀ ਕਰ ਰਿਹਾ ਉਹ ਸਕਾਦਾ ਉਹ ਵੀ ਐਂ ਬੋਲਦਾ ਹੋਵੇ ਆ ਆਏ ਜਦੋਂ ਕੋਈ ਬੰਦਾ ਨਿਕਲਦਾ ਜਦੋਂ ਉਹਦੇ ਸਮਰਥਕ ਹੀ ਆਏ ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋ ਨਾ ਨਾ ਜੇਕਰ ਲੀਡਰ ਐ ਹੁੰਦਾ ਤਿੰਨ ਸਾਲਾਂ ਦਾ ਹਨਾ ਸਾਡੇ ਹਲਕੇ 'ਚ ਆ ਕੇ ਦੇਖ ਲੈ ਕਿਸੇ ਬੰਦੇ ਨੇ ਆ ਕੇ ਕਿਸੇ ਦੇ ਕੀਤਾ ਮੇਰੀ ਮੇਰੀ ਗੱਲ ਸੁਣਨਾ ਨਾ ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ ਭਾਸ਼ਾ ਕਹਦੇ ਜਦੋਂ ਤੁਸੀਂ ਕਹਿੰਦੇ ਚਾਕਤਾਂ ਕੇ ਸੈਂਟਰਾਂ 'ਲੇ ਬਿਲਕੁਲ ਪੌਣੇ ਬੰਦੇ ਦਿਕਾ ਚਾਕਤਾਂ ਕੀ ਕੀ ਜਿਵੇਂ ਬਾਜਾਂ ਬਣਾਵਣਾ ਪਾਈ ਜਨ ਮੈਨੂੰ ਤੇਰਾ ਬੱਦਾ ਬੱਦਾ ਕੱਤ ਮੈਨੂੰ ਮੇਜੀ ਬਾਜ ਬਣਾ ਕੇ ਹੋਰ ਬਾਦ ਤੇਰਾ ਕੀ ਬੱਦਾ ਬੱਦਾ ਵੀਰੇ ਤੁਸੀਂ ਬਾਰੇ ਦੂਹ ਮੈਂ ਮੈਨੂੰ ਮਾਰ ਦੇਦਾ ਮੈਂ ਨਾ ਤੇ ਇੱਥੇ ਤੇਰਾ ਐਡਵੋਕੇਟ ਬੰਦਾ ਕੀ ਬੱਦਾ ਬੱਦਾ ਮੈਂ ਕੇ ਮੈਨੂੰ ਮੈਂ ਕਾਨੂੰਨ ਤੋਂ ਉਪਰ ਆ ਮੇਰੇ ਤੇ ਕੇਸ ਕਰ ਦਿਓ ਕੇਸ ਕਰ ਤੇ ਤੇਰੇ ਦਾ ਕੇਸ ਕੋਈ ਨਹੀਂ ਕਰਾਇਆ ਤੂੰ ਬੰਦਾ ਸਾਲਾ ਤੇਰੇ ਕੇਸ ਦਾ ਨਾ ਕਰਦਾ ਤੇ ਕਰ ਦਿਓ ਵੀਰੇ ਮੈਂ ਤਾਂ ਪਾਈ ਆ ਮੈਂ ਤਾਂ ਹੋਰ ਆਈ ਮੈਂ ਉਹ ਵੀ ਪਾਉਂਗਾ ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਉਂਗਾ ਮੈਂ ਰਾਜਵੀਠੇ ਮੈਨੂੰ ਫੋਨ ਆ ਮੇਰਾ ਫੋਨ ਚਾਲ ਕੇ ਮੜ ਕੇ ਮੈਨੂੰ ਫੋਨ ਲਾ ਲਿਆ ਮੈਨੂੰ ਕਹਿੰਦਾ ਮੈਂ ਤਾਂ ਵੀਰ ਕੋ ਕਹਿੰਦਾ ਮੇਰਦਮ ਮੈਂ ਤੇ ਜਿੰਨੇ ਕਿਸ ਨੂੰ ਉਹਨੇ ਕਹਿੰਦਾ ਮੈਂ ਲੋਕ ਰਾਜਾ ਮੈਂ ਫੋਨ ਲਾ ਦੋਦੇ ਤੇ ਅੱਛਾ ਮੈਂ ਨੂੰ ਹੁਣ ਸੁਣ ਲੋ ਮੇਰੀ ਗੱਲ ਸੁਣ ਲੋ ਇਹ ਸੁਣ ਸਕਦੇ ਆ ਹਾਂ ਹਾਂ ਰਾਜੂ ਮੇਰੇ ਕੋਲੇ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਹੈ ਬਾਈ ਇਹ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਕਹਿੰਦਾ ਰਾਜੂ ਤੇਰੇ ਕੋ ਮੰਨਿਆਗਾ ਹਾਂ ਹੁਣ ਇਹ ਵੀ ਸੁਣਨਾ ਰਾਜੂ ਨੇ ਮਨ ਇਹ ਗੱਲ ਲੱਖਿਆ ਮੈਂ ਕਹਿੰਦਾ ਨੰਬਰ ਕੋ ਨਹੀਂ ਤੂੰ ਮੇਰੇ ਕੋਲੇ ਮੇਰੇ ਨਾਲ ਤੂੰ ਸਿੱਧੀ ਪੁੱਠੀ ਲੈਂਗੁਏਜ ਆ ਨੀ ਉਹ ਆ ਬਕਵਾਸ ਕਹਦੇ ਨੇ ਉਹ ਕਰਨ ਲੱਗ ਗਿਆ ਰਾਜੂ ਮੇਰੇ ਕੋਲੇ ਫੋਨ ਕਰਕੇ ਖੁਦ ਕਹੇ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਜਿੱਥੇ ਸਪੀਕਰ ਬਾਰੇ ਬਕਵਾਸ ਮੈਨੂੰ ਬੁਣ ਲਿਆ ਯਾਰ ਤੇ ਮੈਂ ਮੋੜ ਕੇ ਮਾਰਜੂ ਨੂੰ ਮੇਰੇ ਕੋਲੇ ਫੋਨ ਕੀਤੇ ਪਹਿਲਾਂ ਪਹਿਲਾਂ ਜਦੋਂ ਮੇਰੀ ਗੱਲ ਸੁਣ ਲੈ ਮੇਰੀ ਗੱਲ ਸੁਣ ਲੈ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀ ਜਿਹੜੀ ਮਰਜ਼ੀ ਭੈਣ ਨਾਲ ਹੋ ਯਾਰ ਹੋਰ ਦੱਸ ਯਾਰ ਤੂੰ ਤਾਂ ਜਾ ਜਾ ਤੇਰਾ ਤਾਂ ਭਾਈ ਜਾ ਹਮ ਸੰਸਕਾਰ ਕਰਦੇ ਆ ਬਾ ਦੇ ਉਹਨੇ ਤੂੰ ਕਾਹਦੇ ਹੋ ਤੇ ਤੇਰੇ ਮਾਂ ਕੋਲ ਸੰਸਕਾਰ ਦਿੱਤੇ ਆ ਉਹੀ ਕਰਨਾ ਦੱਸਿਆ ਰੱਜੂ ਤਾਂ ਕਹਿੰਦਾ ਮੈਂ ਲੋਕ ਪਾਰਟੀ ਨੂੰ ਫੋਨ ਲਾ ਕੇ ਪੁੱਛਿਆ ਕਿ ਉਹ ਤੈਨੂੰ ਬਿੜਗੋ ਭੇਜੀ ਕਹਿੰਦੇ ਆ ਕੋ ਯਾਰ ਭਾਈ ਰੱਜੂ ਮਗਾ ਮਨ ਉਹ ਲੈਣਾ ਮੇਰੀ ਗੱਲ ਤੋਂ